ਹਾਂਜੀ, ਇਹ ਕੱਦੂ ਨਾ ਖੇਤ ਪੱਕ ਚੁੱਕੇ ਸੀਗੇ ਤੇ ਫਿਰ ਇਹ ਲੈ ਆਂਦੇ ਸੀ ਖੇਤੋਂ, ਤੇ ਇਹ ਕੱਟ ਕੇ ਹੁਣ ਆਪਾਂ ਸਾਰੇ ਮੱਝਾਂ ਨੂੰ ਪਾ ਦੇਵਾਂਗੇ। ਤੇ ਮੱਝਾਂ ਵਾਸਤੇ ਵੀ ਇਹ ਠੰਡੇ ਹੁੰਦੇ ਆ ਜੀ, ਜਿਵੇਂ ਕੱਦੂ ਪੱਕੇ ਹੋਏ ਨੇਗੇ, ਇਹ ਲਿਆ ਕੇ ਖੇਤੋਂ ਆਪਾਂ ਮੱਝਾਂ ਨੂੰ ਪਾ ਸਕਦੇ। ਉਹ ਫੱਟੀ ਲਈ ਚੱਕ ਕੇ ਪਿਸ਼ਾਬ ਕਰੂਗੀ ਬਸ। ਆ ਫੱਟੀ ਲਈ ਪੁੱਤ, ਤੁੱਸਾਂ ਦੇਖੀ ਮਾਰਦਾ, ਦੇਖੀ ਟੁੱਡਾ ਮਾਰਦਾ ਟੁੱਡਾ। ਦੱਸੇ ਦੂਰ ਹੋ ਕੇ ਬਣਾ ਤੇ ਤਾਂ ਐਂ ਕਰਦੀ ਹੈ। ਆਏ ਐ ਟੁੱਡਾ ਮਾਰਦਾ ਜਦੋਂ ਉਦੋਂ ਗੁੱਸਾ ਚੜਦਾ ਫਿਰ ਇਹਨੂੰ।
ਗਾਂ ਨੂੰ
ਹਾਂ ਆ ਲੈ ਵੀ ਤੂੰ ਚੁੰਗੀ ਜਾ, ਟੁੱਡਾ ਮਾਰਨੀ ਕਿਹੜੀ ਤੇਰੀ ਜ਼ਰੂਰ ਹੈ।
ਦੁੱਧ ਨਹੀਂ ਆਉਂਦਾ ਹੋਣਾ,
ਆਉਂਦਾ ਕਿ ਦੁੱਧ ਦੇ ਥਣ ਭਰੇ ਪਏ। ਇੱਕੋ ਨਵਾਂ ਕੰਮ ਸਿੱਖੇ ਸੜੀ ਪੂਛ ਮਾਰਨੀ
ਬੰਨ ਲਿਆ ਕਰੋ।
ਹੈ। ਉਹ ਕੀ ਕਰੀ ਜਾਂਦੀ ਹੈ? ਦੂਰੋਂ ਹੋ ਕੇ ਬਣਾ
ਮਿੱਟੀ ਖਾਂਦਾ ਮੈਂ ਕੱਟਾ ਆ ਬੱਚਾ।
ਖਾਂਦਾ ਏ
ਛਿੱਕਲੀ ਪਾਉਣੀ ਆ।
ਨਹੀਂ ਆ ਨੀਰਾ ਖਾਊਗਾ ਵਾ। ਆ ਮੂਹਰੇ ਕਰ ਦੇ ਅੱਧੇ ਮਿੰਟ ਦੀ ਬਣਾ ਕੇ ਫਿਰ ਆਹ ਉਹ ਕਰ ਲੈ। ਜੱਸੇ ਪਰੇ ਹੋ ਜਾ, ਇਹਨੂੰ ਐ ਪਤਾ ਕੀ ਕਰਦਾ। ਇੱਧਰ ਆ ਜਾ ਜੀ। ਆਪਾਂ ਆਪਣੀ ਮਲਾਈ ਰਿੜਕਣ ਲੱਗੇ ਆਂਗੇ। ਇਹ ਦੋ ਤਿੰਨ ਦਿਨਾਂ ਦੀ ਮਲਾਈ ਹੋ ਗਈ ਸੀ ਆਪਣੇ ਕੋਲ, ਕਿਉਂਕਿ ਹੁਣ ਗਰਮੀ 'ਚ ਜੇ ਆਪਾਂ ਜ਼ਿਆਦਾ ਦਿਨ ਰੱਖਾਂਗੇ ਨਾ ਖਰਾਬ ਹੋ ਜਾਂਦੀ ਹੈਗੀ, ਇਸ ਲਈ ਆਪਾਂ ਦੋ ਤਿੰਨ ਦਿਨਾਂ ਦੀ ਰਿੜਕ ਲੈਂਦੇ ਹਾਂ।
ਆਹ ਲੱਸੀ ਹੁਣ ਆਪਾਂ ਰਿੜਕਾਂਗੇ ਜੀ, ਇਹ ਚੋਂ ਮੱਖਣੀ ਕੱਢਾਂਗੇ। ਲਓ ਜੀ, ਆਪਣੀ ਮੱਖਣੀ ਆ ਚੁੱਕੀ ਹੈਗੀ ਤੇ ਹੁਣ ਆਪਾਂ ਮੱਖਣ ਕੱਢਦੇ ਹੈਗੇ ਇਹਦੇ ਵਿੱਚੋਂ। ਇਹ ਬਸ ਤਿੰਨ ਕੁ ਦਿਨਾਂ ਦੀ ਮੱਖਣੀ ਹੁੰਦੀ ਹੈ ਜੀ, ਮੈਂ ਜਿਹੜੀ ਰਿੜਕ ਲੈਣੀ ਹੈਗੀ। ਫਿਰ ਗਰਮੀ 'ਚ ਜ਼ਿਆਦਾ ਦਿਨ ਰੱਖਣ ਨਾਲ ਨਾ ਮੱਖਣੀ ਜ਼ਿਆਦਾ ਖਰਾਬ ਹੋ, ਆਪਣਾ ਸੌਰੀ ਕਰੀਮ ਖਰਾਬ ਹੋ ਜਾਂਦੀ। ਬਸ ਤਿੰਨ ਕੁ ਦਿਨਾਂ ਦੀ ਰੜਕਦੀ ਹੁੰਦੀ ਹਾਂ ਮੈਂ, ਤੇ ਛੋਟੀ ਹਾਂਡੀ ਨਹੀਂ ਰਿੜਕ ਲੈਂਦੀ ਹਾਂ। ਵੈਸੇ ਤਾਂ ਮੇਰੇ ਕੋਲ ਵੱਡੀ ਮਧਾਣੀ ਵੀ ਹੈਗੀ ਹੈ, ਫਿਰ ਮੈਂ ਬਸ ਪੰਜ ਕੁ ਮਿੰਟ ਲੱਗਦੇ ਆ, ਛੋਟੀ ਹਾਂਡੀ ਨਾਲ ਹੀ ਰਿੜਕ ਲੈਣੀ ਹੈਗੀ ਇਹਦੇ ਨਾਲ ਹੀ। ਫਿਰ ਮੈਂ ਵੱਡੀ ਉਹ ਚੱਕਦੀ ਨਹੀਂ ਤਿੰਨ ਕੁ ਦਿਨਾਂ, ਕਿਉਂਕਿ ਮਲਾਈ ਥੋੜ੍ਹੀ ਹੁੰਦੀ ਹੈਗੀ। ਬਹੁਤ ਵਧੀਆ ਦੇਖੋ ਜੀ, ਸੋਹਣਾ ਘਿਓ ਆਇਆ ਹੈਗਾ, ਆਪਾਂ ਕੱਢਦੇ ਹਾਂ। ਬਹੁਤ ਸੋਹਣੀ ਮੱਖਣ ਬਣਿਆ ਹੈਗਾ। ਫਿਰ ਆਪਾਂ ਬਣਾਵਾਂਗੇ ਇਹਦਾ ਘਿਓ। ਤੁਸੀਂ ਦੇਖ ਸਕਦੇ ਹੋਗੇ ਆਰੇ ਮੱਖਣ, ਇਕੱਲੇ ਮੱਖਣ ਤੇ ਆਉਂਦਾ ਇਹਦਾ। ਲੋ ਜੀ, ਨਾਲੇ ਆਪਣੇ ਪੀਣ ਨੂੰ ਲੱਸੀ ਹੋ ਗਈ ਤੇ ਨਾਲੇ ਆ ਗਿਆ ਆਪਣਾ ਮੱਖਣ। ਜਦੋਂ ਆਪਾਂ ਜ਼ਿਆਦਾ ਮਲਾਈ ਇਕੱਠੀ ਕਰ ਦਿੰਦੇ ਜੀ, ਉਹ 'ਚੋਂ ਸਮੈਲ ਜਿਹੀ ਬਣਨ ਲੱਗ ਜਾਂਦੀ ਹੈ। ਇਸ ਕਰਕੇ ਗਰਮੀ 'ਚ ਜ਼ਿਆਦਾ ਭਾਵੇਂ ਕਿੰਨੀ ਫਰਿੱਜ 'ਚ ਰੱਖ ਦਈਏ, ਉਹੋ ਜਿਹੀ ਗੱਲ ਨਹੀਂ ਬਣਦੀ ਗੀ ਤਾਜ਼ੀ ਦੀ। ਇਸ ਕਰਕੇ ਇੱਕ ਦੋ ਦਿਨਾਂ ਦੀ ਰਿੜਕ ਲਿਆ ਕਰੋ। ਗਰਮੀ ਗਰਮੀ, ਸਰਦੀ 'ਚ ਜਿੰਨੀ ਦੇਰ ਮਰਜ਼ੀ ਮਰਜ਼ੀ ਰੱਖੀ ਰੱਖੋ।
ਲੋ ਜੀ, ਆਪਾਂ ਘਿਓ ਕੱਢ ਲਿਆ ਗਾ ਤੇ ਹੁਣ ਆਪਣੀ ਬਣ ਗਈ ਲੱਸੀ ਪੀਣ ਨੂੰ। ਆਪਾਂ ਜੱਗ ਭਰ ਕੇ ਰੱਖ ਲਾਂਗੇ ਇਹ। ਲੋ ਜੀ, ਚਲੋ ਠੀਕ ਹੈ ਜੀ, ਆਪਾਂ ਹੁਣ ਹੋਰ ਕੰਮ ਕਰਦੇ ਆਂਗੇ।